ਇਵੇਂ ਜਿਹੜਾ ਇਹ ਨਰਸਰੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਂਦਾ ਸਾਰਾ ਵਿਸਾਇਤ ਨਗਰ ਤੇਰੇ ਫਾਦਰ ਸਾਹਿਬ ਤੁਹਾਡੇ ਮੇਰੀ ਉਮਰ ਦੇ ਸੀ ਅਹੀ ਪਿੱਛੋਂ ਹੈਗੇ ਜੀ ਯੂਪੀ ਤੋਂ ਜੀ ਯੂਪੀ ਤੋਂ ਜਿਲ੍ਹਾ ਸਾਡਾ ਹੈਗਾ ਜੇਖਰਦੋਈ ਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ ਫਿਰ ਹੌਲੀ-ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ ਉਹਨਾਂ ਨੇ ਕੋਠੀਆਂ ਦਾ ਕੰਮ ਕਰਨਾ ਚਾਲੂ ਕੀਤਾ ਘਾਹ ਵਗੈਰਾ ਕਟਿੰਗ ਚਾਲੂ ਕੀਤੀ ਫਿਰ ਹੌਲੀ-ਹੌਲੀ ਜੇ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ ਇਸ ਟਾਈਮ ਸਾਡੇ ਕੋਲ ਦੋਹਾਂ ਕਨਾਲਾਂ ਵਿੱਚ ਨਰਸਰੀ ਹੈ ਜੀ ਉਹ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ ਪਹਿਲਾਂ ਜਿਹੜੇ ਲੋਕਾਂ ਦੇ ਜਿਹੜੇ ਲਗਾਏ ਬੂਟੇ ਸੀ ਉਹਨਾਂ ਦੀ ਦੇਖਭਾਲ ਕਰਦੇ ਸੀ ਹਾਂਜੀ ਹਾਂਜੀ ਉਹਨਾਂ ਦੀ ਦੇਖਭਾਲ ਕਰਦੇ ਸੀ ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ ਬੂਟਿਆਂ ਦੀ ਦੇਖਰੇਖ ਦਵਾਈ ਕੋਈ ਪਾਣਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਦੇਖਦੇ ਸੀ ਜੀ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਸੀ ਤਾਂ ਪਹਿਲਾਂ ਹੋਰ ਜਿੱਥੇ ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ ਪਰ ਦੂਸਰੇ ਰੋਡ ਤੇ ਸੀ ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ ਨਿੱਕੇ ਘੁੰਮਣਾ ਦੇ ਵਿੱਚ ਹੀ ਸਹੀ ਦੂਸਰੀ ਨਰਸਰੀ ਖੋਲੀ ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ ਕਦੇ ਉੱਥੇ ਜਿਹੜਾ گاਗ ਜਿਹੜਾ ਆਉਂਦੇ ਵਿੱਚ ਮੁਸ਼ਕਲ ਸੀ ਮਤਲਬ ਜਿਹੜੇ ਗੱਡੀਆਂ ਤੇ ਵੱਡੀਆਂ ਤੇ ਆਉਂਦੇ ਸੀ ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ ਤੁਸੀਂ ਰੋਡ ਤੇ ਪਾਈ ਜਾਂਦੇ ਹਾਂ ਜਾਂਦੇ ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜੀ ਇਸ ਕਰਕੇ ਫਿਰ ਅਸੀਂ ਥੋੜੇ ਜਿਹੀ ਵੱਡੀ ਲਾਈਨ ਤੇ ਆਏ ਵੱਡੇ ਰੋਡ ਤੇ ਆਏ ਉੱਥੇ ਫਿਰ ਆਪਾਂ ਦੋਹਾਂ ਕਨਾਲਾਂ ਵਿੱਚ ਨਰਸਰੀ ਸਥਾਪਿਤ ਕੀਤੀ ਇੱ ਜਿਵੇਂ ਮੌਸਮ ਨੂੰ ਲੈ ਕੇ ਦਰਖਤ ਜਿਹੜੇ ਮਤਲਬ ਲੋਕ ਸੁੱਧ ਹਵਾ ਹਣ ਜੜੀ ਮਤਲਬ ਚਾਹੁੰਦੇ ਨੇ ਸਾਡੇ ਆ ਬਾ ਲੱਗੇ ਜਿਹੜੇ ਘਰਾਂ ਦੇ ਵਿੱਚ ਕੋਠੀਆਂ ਦੇ ਵਿੱਚ ਆਏ ਜਿਵੇਂ ਨਿੰਮ ਦੀ ਬੜੀ ਲਾਗਤ ਇਸ ਟਾਈਮ ਆਡੀਅਨ ਕਈ ਨਰਸੇ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਗਈ ਤੁਹਾਡੇ ਕੋਲ ਅਵੇਲੇਬਲ ਜੀ ਜੀ ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ ਛਤਰੀ ਵਾਲੀ ਤ੍ਰੇਗ ਵੀ ਅਵੇਲੇਬਲ ਹੈਗੀ ਸੁਖਚੈਨ ਹੋ ਗਿਆ ਪਿੱਪਲ ਹੋ ਗਿਆ ਬੋੜ ਹੋ ਗਿਆ ਇਹ ਜਿਹੜੇ ਸ਼ਾਂ ਵਾਲੀਆਂ ਨੇ ਵਿਰਾਸਤੀ ਰੁੱਖ ਹੈ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ ਸਸੀ ਗੱਜ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੇ ਘੁੰਮਣਾਂ ਦੇ ਵਿੱਚ ਸੋ ਇੱਕ ਰੋਡ ਦੇ ਉੱਤੇ ਨਰਸਰੀ ਲੱਗੀ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਨਰਸਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਨਰਸਰੀ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਇਹਨਾਂ ਦੇ ਵੱਲੋਂ ਜਿਹੜੇ ਪਰਚੇਸ ਕੀਤੇ ਗਏ ਨੇ ਸੋ ਸਾਡੇ ਨਾਲ ਨਰਸਰੀ ਦੇ ਜਿਹੜੇ ਨੇ ਓਨਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਸਾਰੀ ਜਿਹੜੀ ਨਰਸਰੀ ਤੋਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ ਸਸੀ ਗੱਜ ਜੀ ਪਿੰਡ ਹੈ ਗਾਜੀ ਸਾਡਾ ਨਕੇ ਘੁੰਮਣ ਜ਼ਿਲ੍ਹਾ ਹੈ ਜੀ ਗੁਰਦਾਸਪੁਰ ਕਿਵੇਂ ਜਿਹੜਾ ਇਹ ਨਰਸੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਂਦਾ ਸਾਰਾ ਪ੍ਰਸਾਰ ਨਾ ਤੇਰੀ ਫਾਦਰ ਸਾਹਿਬ ਤੁਹਾਡੇ ਮੇਰੀ ਉਮਰ ਦੇ ਸੀ ਅਹੀ ਪਿੱਛੋਂ ਹੈਗੇ ਜੀ ਯੂਪੀ ਤੋਂ ਜੀ ਯੂਪੀ ਤੋਂ ਜ਼ਿਲ੍ਹਾ ਸਾਡਾ ਹੈਗਾ ਜੇ ਹਰਦੋਈ ਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ ਤੇ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ ਫਿਰ ਹੌਲੀ-ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ ਉਹਨਾਂ ਨੇ ਕੋਟੀਆਂ ਦਾ ਕੰਮ ਕਰਨਾ ਚਾਲੂ ਕੀਤਾ ਘਾਹ ਵਗੈਰਾ ਕਟਿੰਗ ਚਾਲੂ ਕੀਤੀ ਫਿਰ ਹੌਲੀ ਹੌਲੀ ਜੀ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ ਇਸ ਟਾਈਮ ਤੁਹਾਡੇ ਕੋਲ ਦੋਹਾਂ ਕਨਾਲਾਂ ਵਿੱਚ ਨਰਸਰੀ ਹੈ ਜੀ ਉਹ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ ਪਹਿਲਾਂ ਜਿਹੜੇ ਲੋਕਾਂ ਦੇ ਜੜੇ ਲਗਾਏ ਬੂਟੇ ਉਹਨਾਂ ਦੀ ਦੇਖਭਾਲ ਕਰਦੇ ਸੀ ਹਾਂਜੀ ਹਾਂਜੀ ਉਹਨਾਂ ਦੀ ਦੇਖਭਾਲ ਕਰਦੇ ਸੀ ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ ਬੂਟਿਆਂ ਦੀ ਦੇਖ ਰੇਕ ਦਵਾਈ ਕੋਈ ਪਾਣਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਦਿਖਦੇ ਸੀ ਜੀ ਹੁਣ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਸੀ ਜਾਂ ਪਹਿਲਾਂ ਹੋਰ ਵੀ ਸੀ ਮੇਰੀ ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ ਪਰ ਦੂਸਰੇ ਰੋਡ ਤੇ ਸੀ ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ ਨਿੱਕੇ ਘੁੰਮਣਾ ਦੇ ਵਿੱਚ ਹੀ ਸਹੀ ਦੂਸਰੀ ਨਰਸਰੀ ਖੋਲੀ ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ ਮਰ ਤੋਂ ਕਿੰਧਮ ਤੱਕ ਵੀ ਉੱਥੇ ਜਿਹੜਾ ਗਾਗ ਜਿਹੜਾ ਆਉਂਦੇ ਵਿੱਚ ਮੁਸ਼ਕਲ ਹੀ ਮਤਲਬ ਜਿਹੜੇ ਗੱਡੀਆਂ ਦੇ ਵੱਡੀਆਂ ਤੇ ਆਉਂਦੇ ਸੀ ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ ਤੁਸੀਂ ਰੋਡ ਤੇ ਪਾਈ ਜਾਂਦੇ ਹਾਂ ਜੀ ਹਾਂ ਜੀ ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜੀ ਇਸ ਕਰਕੇ ਫਿਰ ਅਸੀਂ ਥੋੜੇ ਜਿਹੀ ਵੱਡੀ ਲਾਈਨ ਤੇ ਆਏ ਵੱਡੇ ਰੋਡ ਤੇ ਆਏ ਉੱਥੇ ਫਿਰ ਆਪਾਂ ਦੋਹਾਂ ਕਨਾਲਾਂ ਵਿੱਚ ਨਰਸੀ ਸਥਾਪਿਤ ਕੀਤੀ ਇੱਥੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਹੁਣ ਤੁਹਾਡੇ ਕੋਲ ਜਿਹੜੀਆਂ ਹਾਈਬ੍ਰਿਡ ਜਿਹੜੇ ਨੇ ਬੂਟੇ ਕੁੱਲ ਸਾਰੀਆਂ ਕਿਸਮਾਂ ਜਿਹੜੀਆਂ ਜਾਂ ਕਿਸਮਾਂ ਸਾਡੇ ਕੋਲ ਸਾਰੀਆਂ ਹੈ ਗਏ ਜੇ ਅਮਰ ਬਾਕੀ ਫਰੂਟ ਆਪਣੇ ਕੋਲ ਸਾਰੇ ਮਿਲ ਜਾਂਦੇ ਜੇ ਅੰਮਰੂਦ, ਕਿਨੂ, ਸੰਤਰਾ, ਮਸੰਮੀ, ਚੀਕੂ, ਲੀਚੀ, ਨਾਰ, ਗੱਬੂ ਵਾਸ਼ਾ, ਲੁਗਾਠ, ਬਦਾਮ, ਆੜੂ, ਡਰੈਗਨ ਫਰੂਟ, ਐਵੋਕਾਡੋ ਜਿਵੇਂ ਮੌਸਮ ਨੂੰ ਲਾ ਕੇ ਦਰਖਤ ਜਿਹੜੇ ਮਤਲਬ ਲੋਕ ਸੁੱਧ ਹਵਾ ਨੂੰ ਜੜੀ ਮਤਲਬ ਚੁੰਦੇ ਨੇ ਸਾਡੇ ਆ ਬਾ ਲਾ ਕੇ ਜਿਹੜੇ ਘਰਾਂ ਦੇ ਵਿੱਚ ਕੋਟੀਆਂ ਦੇ ਵਿੱਚ ਆਏ ਜਿਵੇਂ ਨਿੰਮ ਦੀ ਬੜੀ ਹੈ ਲਾਗ ਤੇ ਇਸ ਟਾਈਮ ਆਉਂਦੀ ਹੈ ਕਈ ਨਰਸੇ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਜਾਈ ਤੁਹਾਡੇ ਕੋਲ ਅਵੇਲੇਬਲ ਜੀ ਜੀ ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ ਛਤਰੀ ਵਾਲੀ ਤ੍ਰੇਗ ਵੀ ਅਵੇਲੇਬਲ ਹੈ ਬੋਹੜ ਹੋ ਗਿਆ ਇਹ ਜਿਹੜੇ ਛਾਂ ਵਾਲੀਆਂ ਨੇ ਵਿਰਾਸਤੀ ਰੁੱਖ ਹੈ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ ਮਤਲਬ ਫਲ ਦੇ ਵਿੱਚ ਜਿਵੇਂ ਕਹਿ ਦਈਏ ਮਤਲਬ ਆਪਣੇ ਜਾਮ ਨੂੰ ਕਹਿ ਦਈਏ ਜਾਂ ਹੋਰ ਜਿਹੜੇ ਖਾਂਦੀ ਦੇ ਕੇ ਇਧਰ ਸਾਰੇ ਰੁੱਖ ਹਾਂ ਜੀ ਸਾਰੇ ਰੁੱਖ ਅਵੇਲੇਬਲ ਹੈ ਜੀ ਆਪਣੇ ਕੋਲ ਮਤਲਬ ਹੋਰ ਜਿਵੇਂ ਤੂੰ ਦੱਸ ਦੇ ਜੋ ਜਿਹੜੇ ਬੂਟੇ ਨੇ ਮਤਲਬ ਇਸ ਟਾਈਮ ਜਿਹੜੇ ਆ ਹੁਣ ਦਿਨ ਪਰਚੇਸ ਕਰਦੇ ਆਪਾਂ ਹਾਈਬ੍ਰਿਡ ਬੂਟੇ ਨੇ ਕਿੰਨੇ ਇਸ ਟਾਈਮ ਜੇ ਸੌਂ ਦੇ ਮਹੀਨੇ ਚ ਲਾਉਣ ਤਾਂ ਉਹਨਾਂ ਦੀ ਗ੍ਰੋਥ ਕਿਹੜੇ ਬੂਟੇ ਜਿਹੜੇ ਛੇਤੀ ਨਾ ਫੜਦੇ ਜੀ ਸੌਂ ਦੇ ਮਹੀਨੇ ਵਿੱਚ ਕੋਈ ਵੀ ਬੁੱਟਾ ਤੁਸੀਂ ਪਾਹੇ ਫਲ ਫਰੂਟ ਦਾ ਹੈ ਚਾਹੇ ਉਹ ਚਾਹੇ ਕੋਈ ਤੁਸੀਂ ਘਰ ਦੇ ਬਾਹਰ ਪਾਮ ਵਗੈਰਾ ਦੇ ਬੂਟੇ ਲਾਣੇ ਨੇ ਜਾਂ ਕੋਈ ਗਮਲੇ ਵਿੱਚ ਬੂਟੇ ਲਾਣੇ ਨੇ ਉਹ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਰਨਗੇ ਜੀ ਸ਼ਾਉਣ ਦੇ ਮਹੀਨੇ ਵਿੱਚ ਜਿਹੜਾ ਹਾਈਬ੍ਰਿਡ ਬੂਟੇ ਜਿਵੇਂ ਗਾਂ ਮੌਸਮ ਨੇ ਚੇਂਜ ਵੀ ਹੋ ਜਾਣਾ ਉਹਨਾਂ ਨੂੰ ਕੋਈ ਇੱਕਦਮ ਕੋ ਪਹਿਲਾ ਮੌਸਮ ਨਹੀਂ ਫਰਕ ਨਹੀਂ ਨਹੀਂ ਜੀ ਜਿਹੜਾ ਇੱਕ ਵਾਰ ਬੂਟਾ ਤੁਰ ਪਿਆ ਉਹਨੂੰ ਫਿਰ ਦੁਬਾਰਾ ਕੋਈ ਫਰਕ ਨਹੀਂ ਪਏਗਾ ਜੀ ਮੌਸਮ ਦੇ ਹਿਸਾਬ ਨਾਲ ਉਹ ਫਿਰ ਆਪਣਾ ਗਰੋਥ ਕੰਟੀਨਿਊਸ ਚੱਲਦਾ ਰਹਿੰਦਾ ਹੈਗਾ ਜੀ ਜਿਵੇਂ ਤੁਹਾਡੇ ਕੋਲੋਂ ਗਮਲਿਆਂ ਦੇ ਵਿੱਚ ਲੋਕ ਲੈ ਆ ਜਾਂਦੇ ਨੇ ਮਿੱਟੀ ਦੇ ਹੁਣ ਦੇਣ ਤੇ ਇੱਕ ਸੀਮਿੰਟ ਦੇ ਦੋ ਉਹਨਾਂ ਗਮਲਿਆਂ ਦਾ ਦੋਮਾ ਦਾ ਕੀ ਫ ਉਹ ਥੋੜਾ ਹੈਗਾ ਜੀ ਕਿ ਥੋੜਾ ਟਾਈਮ ਘਟ ਘਟਦਾ ਹੈਗਾ ਜੇ ਉਹਦੇ ਵਿੱਚ ਮਟੀਰੀਅਲ ਵਧੀਆ ਪਿਆ ਹੋਵੇ ਤੇ 5-6 ਸਾਲ ਗਮਲਾ ਕੱਢ ਜਾਂਦਾ ਹੈਗਾ ਪਰ ਇਹ ਕਿ ਜਿਹੜਾ ਮਿੱਟੀ ਦਾ ਗਮਲਾ ਹੈਗਾ ਜੀ ਮਿੱਟੀ ਦਾ ਗਮਲਾ ਜਿਹੜਾ ਬੂਟੇ ਨੂੰ ਇੱਕ ਵੱਖਰੇ ਹੀ ਤਤ ਦਿੰਦਾ ਹੈਗਾ ਜੀ ਜਿੱਦਾਂ ਅਸੀਂ ਘੜੇ ਵਿੱਚ ਪਾਣੀ ਪੀਂਨੇ ਆ ਜੀ ਉਹ ਠੰਡਾ ਰਹਿੰਦਾ ਹੈਗਾ ਇਸੇ ਕਰਕੇ ਜਿਹੜਾ ਮਿੱਟੀ ਦਾ ਗਮਲਾ ਹੈਗਾ ਉਹਦੇ ਵਿੱਚ ਕੋਈ ਵੀ ਤੁਸੀਂ ਬੂਟਾ ਲਾਓ ਬੂਟਾ ਮਰੇਗਾ ਨਹੀਂ ਕਿਉਂਕਿ ਉਹ ਬੂਟਾ ਗਮਲਾ ਠੰਡਾ ਰਹਿੰਦਾ ਹੈਗਾ ਜੀ ਤੁਹਾਡੇ ਕਿਆ ਤਾਂ ਮੁਤਾਬਕ ਜਿਹੜਾ ਮਿੱਟੀ ਦਾ ਜਿਹੜਾ ਵਾ ਪਾਂਡਾ ਪਾਂਡਾ ਦਾ ਗਮਲਾ ਵਾ ਉਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ ਮਤਲਬ ਧੁੱਪ ਜਿੰਨੀ ਮਰਜ਼ੀ ਜਿੱਦਾਂ ਮਰਜ਼ੀ ਟੈਂਪਰੇਚਰ ਹੋ ਹਾਂਜੀ ਹਾਂਜੀ ਜਿੰਨਾ ਮਰਜ਼ੀ ਭਾਵੇਂ ਤੁਸੀਂ ਬੂਟਾ ਕੋਈ ਛਾਵੇਂ ਰੱਖਣ ਵਾਲਾ ਬੂਟਾ ਵੀ ਤੁਸੀਂ ਧੁੱਪੇ ਲਗਾ ਦੋਗੇ ਉਹ ਵੀ ਬੂਟਾ ਸਰਵਾਈਵ ਕਰੇਗਾ ਕਿਉਂਕਿ ਬੂਟਾ ਜਿਹੜਾ ਹੈਗਾ ਜੀ ਉਹ ਠੰਡਾ ਰਹਿੰਦਾ ਹੈਗਾ ਥੱਲਿਓ ਅਸੀਂ ਖੁਦ ਇਹ ਟਰਾਈ ਵੀ ਕੀਤਾ ਹੈਗਾ ਜੀ ਅਸੀਂ ਇੱਕ ਮਤਲਬ ਗ ਉਹ ਬੂਟਾ ਬਿਲਕੁਲ ਡੈੱਡ ਹੋ ਗਿਆ ਸੀ ਜੀ ਉਹਨੂੰ ਫਿਰ ਅਸੀਂ ਪੱਟ ਕੇ ਅਸੀਂ ਮਿੱਟੀ ਦੇ ਗਮਲੇ ਵਿੱਚ ਕੀਤਾ ਉਹ ਬੂਟਾ ਬਿਲਕੁਲ ਆਪਣੇ ਪਹਿਲਾਂ ਦੀ ਅਵਸਥਾ ਵਿੱਚ ਆ ਗਿਆ ਜੀ ਹੁਣ ਜਿਵੇਂ ਹੁਣ ਕਹਿ ਦਿੰਦੇ ਹਾਂ ਲੋਕ ਖੜਦੇ ਨੇ ਤੁਹਾਡੇ ਬੂਟੇ ਲੈ ਜਾਂਦੇ ਤੁਹਾਡੇ ਕੋਲ ਇੱਥੇ ਬਿਲਕੁਲ ਸਹੀ ਸਲਾਬਤ ਹੁੰਦੇ ਨੇ ਘਰ ਜਾ ਕੇ ਕਿਵੇਂ ਮਤਲਬ ਉਹਨਾਂ ਕੋਲ ਸੰਭਾਲ ਲਈ ਹੁੰਦੀ ਜਾ ਕਿਵੇਂ ਸੁੱਕ ਜਾਂਦੇ ਬੂਟੇ ਉਹ ਕਿਵੇਂ ਸੰਭਾਲ ਸੰਭਾਲ ਜੀ ਦੇਖੋ ਕਦੇ ਵੀ ਤੁਸੀਂ ਨਰਸਰੀ ਤੋਂ ਬੂਟਾ ਲੈਣਾ ਹੈਗਾ ਇੱਕ ਤੇ ਨਰਸਰੀ ਵਾਲੇ ਨੂੰ ਜ਼ਰੂਰ ਪੁੱਛਣਾ ਹੈਗਾ ਜੀ ਇੱਕ ਤੇ ਪਹਿਲੀ ਗੱਲ ਗਮਲੇ ਵਿੱਚ ਛੇਕ ਹੋਣਾ ਜ਼ਰੂਰੀ ਹੈ ਜੀ ਗਮਲੇ ਵਿੱਚ ਛੇਕ ਕਰਕੇ ਛੇਕ ਦੇ ਉਤੇ ਠਿਕਰੀ ਰੱਖ ਕੇ ਕੋਈ ਛੇਕ ਨੂੰ ਕਰ ਦੇਣਾ ਤੁਸੀਂ ਬੰਦ ਜੀ ਫੇਰ ਕੋਈ ਬੂਟਾ ਲਗਾਣਾ ਹੈਗਾ ਉਹਦੇ ਵਿੱਚ ਕਈ ਲੋਕ ਜੀ ਛੇਕ ਨਹੀਂ ਕਰਦੇ ਉਹ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਜੀ ਬੂਟੇ ਸੁੱਕਣ ਦਾ ਜਿਹੜੇ ਗਮਲੇ ਵਿੱਚ ਬੂਟੇ ਲਗਾਉਂਦੇ ਨੇ ਤੁਹਾਡੇ ਕੋਲ ਜਿਹੜੇ ਇੱਥੇ ਹੁਣ ਗਮਲੇ ਨੇ ਇਹਨਾਂ ਨੂੰ ਤੁਸੀਂ ਛੇਕ ਕਰਦੇ ਜਾਂ ਘਰ ਜਾ ਕੇ ਮਾਲਕ ਨੂੰ ਖੋਦ ਕਰਨਾ ਪੈਂਦਾ ਨਹੀਂ ਜੀ ਅਹੀਂ ਇੱਥੋਂ ਜਿਹੜਾ ਤੇ ਬੂਟਾ ਇੱਥੇ ਸਾਡੇ ਕੋਲੋਂ ਲਗਵਾ ਕੇ ਲੈ ਕੇ ਜਾਂਦੇ ਨੇ ਕਈ ਕਸਟਮਰ ਅਸੀਂ ਉਹਨਾਂ ਨੂੰ ਇੱਥੋਂ ਛੇਕ ਕਰਕੇ ਪੂਰੀ ਪ੍ਰੋਪਰ ਮੇਨਟੇਨੈਂਸ ਕਰਕੇ ਬੂਟਿਆਂ ਦੀ ਲਗਵਾ ਕੇ ਦਈਦੇ ਵਾਈ ਚਾਂਸ ਜੇ ਕੋਈ ਸਾਡੇ ਕੋਲ ਗਮਲਾ ਖੜਦਾ ਵੀ ਹੈ ਵਿਚ ਠਿਕਰੀ ਜਰੂਰ ਰੱਖਣੀ ਹੈਗੀ ਆ ਜੀ ਹੁਣ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਉਹ ਗਮਲਾ ਵੀ ਸਟਾਰਟਿੰਗ ਕਰਦੇ ਜੋ ਕਿੰਨਾ ਚੱਲ ਲਿਟਰ ਪਾਣੀ ਰਹਿਣਾ ਚਾਹੀਦਾ ਕੀ ਕਰਨਾ ਚਾਹੀਦਾ ਪੂਰਾ ਹਾਂ ਜੀ ਹਾਂ ਜੀ ਉਹ ਪੂਰਾ ਆਪਣਾ ਸੈੱਟ ਕਰਕੇ ਦੇਈਦਾ ਹੈਗਾ ਇੱਥੋਂ ਜੀ ਜਦੋਂ ਮੈਲੇ ਇਹਦਾ ਇੱਥੋਂ ਤਿਆਰ ਕਰਵਾਣਾ ਉਹਦਾ ਅਸੀਂ ਬਿਲਕੁਲ ਪ੍ਰੋਪਰ ਖਾਦ ਵਗੈਰਾ ਮੇਨਟੇਨ ਕਰਕੇ ਦੇਈ ਦੇਗੀ ਪ੍ਰੋਪਰ ਇਹ ਕੀ ਹੈ ਕਿ ਕਸਟਮਰ ਨੂੰ ਨਾਲ ਦੱਸ ਕੇ ਦਈਦਾ ਹੈਗਾ ਜੀ ਕਿ ਕਿਹੜਾ ਬੂਟਾ ਛਾਵੇਂ ਰੱਖਣ ਵਾਲਾ ਹੈਗਾ ਜੀ ਤੇ ਕਿਹੜਾ ਧੁੱਪੇ ਰੱਖਣ ਵਾਲਾ ਹੈਗਾ ਜੀ ਕਿਵੇਂ ਹੁਣ ਲੋਕ ਘਰਾਂ ਦੇ ਵਿੱਚ ਫਲ ਫਰੂਟ ਜਿਹੜੇ ਬੂਟੇ ਹਰ ਤਰ੍ਹਾਂ ਦੇ ਹਰ ਕਿਸਮ ਦੇ ਮਰਕ ਤਕਰੀਬਨ ਜਿਹੜੇ ਲਾ ਰਹੇ ਨੇ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਕਿੰਨੀ ਜੜੀ ਆ ਵਿੱਤ ਦੇ ਕਿਹੜਾ ਬੂਟਾ ਮੁੱਲ ਕਿੰਨੇ ਕਿਸ ਹੌਰਸਾ ਲਾਉਂਦੀ ਹੈ ਜੀ ਬੂਟਾ ਕੋਈ ਵੀ ਫਲ ਫਰੂਟ ਦਾ ਹੈਗਾ ਜੀ ਜਿਹੜਾ ਅੱਜਕੱਲ ਤੇ ਹਾਈਬ੍ਰਿ ਪੁਰਾਣਾ ਵੀ ਹੋ ਜਾਏਗਾ ਤਾਂ ਤੁਹਾਨੂੰ ਦਿੱਕਤ ਨਹੀਂ ਦੇਗਾ ਜੀ 8 ਤੋਂ 10 ਫੁੱਟ ਤੇ ਜਿਹੜਾ ਬੂਟਾ ਲੱਗਿਆ ਹੋਏਗਾ ਜੀ ਬਾਕੀ ਜਿਹੜੇ ਬੂਟੇ ਗਮਲਿਆਂ ਵਿੱਚ ਲਾਣੇ ਨੇ ਉਹ ਤੁਸੀਂ ਨੀਲੇ ਡਰਮ ਵਗੈਰਾ ਜਾਂ ਕੋਈ ਵੀ ਆਪਣੇ ਤੁਸੀਂ ਵੱਡੇ ਗਮਲਿਆਂ ਵਿੱਚ ਲਾ ਸਕਦੇ ਜਿਹੜੇ ਹਾਈਬ੍ਰਿਡ ਬੂਟੇ ਅੱਜਕੱਲ੍ਹ ਗਾੜੀ ਚੱਲਦੇ ਪਏ ਨੇ ਜਿਹੜੇ ਤੁਹਾਡੇ ਕੋਲ ਸਾਰੇ ਹਾਈਬ੍ਰਿਡ ਬੂਟੇ ਨੇ ਕਿੰਨੇ ਮਤਲਬ ਸਾਲ ਦੇ ਵਿੱਚ ਜਿਹੜਾ ਫਲ ਆਪਣਾ ਜਗਾ ਲੱਗਣਾ ਚਾਹੀਦਾ ਜੀ ਆਪਣੇ ਕੋਲ ਜਿਹੜੇ ਹਾਈਬ੍ਰਿਡ ਬੂਟੇ ਹੁੰਦੇ ਨੇ ਉਹ ਇੱਕ ਸਾਲ ਦੇ ਵਿੱਚ ਫਰੂਟਿੰਗ ਚાલુ ਹੋ ਜਾਂਦੀ ਨੇ ਤੇ ਜਿਨ੍ਹਾਂ ਨੂੰ 12 ਮਹੀਨੇ ਜਿਹੜੇ ਫਰੂਟ ਪੈਂਦੇ ਰਹਿੰਦੇ ਨੇ ਉਹਨਾਂ ਕੋਲ ਆਪਣੇ ਕੋਲ ਫਰੂਟ ਲੱਗੇ ਵੀ ਹੁੰਦੇ ਨੇ ਜਿੱਦਾਂ ਅਮਰੂਦ 12 ਮਹੀਨੇ ਚੱਲਦਾ ਰਹਿੰਦਾ ਜੇ ਉਹਨਾਂ ਕੋਲ ਜਿਹੜੇ ਇਸ ਟਾਈ ਚਿਕੂ ਜਿਹੜਾ 12 ਮਾਸੀ ਹੈਗਾ ਜੀ ਉਹਨਾਂ ਨੂੰ ਵੀ ਚਿਕੂ ਲੱਗੇ ਹੋਏ ਨੇ ਇਸ ਟਾਈਮ ਜੀ ਜਿਹੜੇ ਤੇ ਬੂਟੇ ਹੁਣ ਮਤਲਬ ਸਾਡੇ ਇੱਧਰ ਦੇ ਨੇ ਪੰਜਾਬ ਦੇ ਨੇ ਉਹ ਤੇ ਚਲੋ ਸਾਰਿਆਂ ਨੂੰ ਪਤਾ ਜਾਨੂ ਨੇ ਵੀ ਉਹ ਫਲ ਉਹਨਾਂ ਲੱਗ ਹੀ ਜਾਂਦਾ ਬੂਟਿਆਂ ਨੂੰ ਆ ਕੇ ਕੱਢ ਹੁਣ ਪਰ ਜਿਹੜੇ ਹੁਣ ਸਾਡੇ ਆਲ ਬਾਹਰ ਆਣ ਦੇ ਕੰਟਰੀਆਂ ਤੋਂ ਬੂਟੇ ਆ ਰਹੇ ਨੇ ਉਹ ਕਿਵੇਂ ਦੇਖੋ ਜੀ ਵੀ ਬਾਹਰ ਜੋ ਜਿਹੜੇ ਬੂਟੇ ਆ ਰਹੇ ਨੇ ਜਿੱਦਾਂ ਡ੍ਰੈਗਨ ਫਰੂਟ ਹੋ ਗਿਆ ਐਵਾਕਾਡੋ ਹੋ ਗਿਆ ਅਖਰੋਟ ਹੋ ਗਿਆ ਪਰਸਿਮਨ ਹੋ ਗਿਆ ਇਹ ਜਿਹੜੀਆਂ ਚੀਜ਼ਾਂ ਨੇ ਇਹ ਚੱਲਦੀਆਂ ਨੇ ਆਪਣੇ ਇੱਧਰ ਜੀ ਪਰ ਇਹ ਹੈ ਕਿ ਇਹਨਾਂ ਨੂੰ ਕੁਝ ਟਾਈਮ ਲੱਗਦਾ ਹੈਗਾ ਜੀ 4 ਤੋਂ 5 ਸਾਲ ਟਾਈਮ ਲੈਂਦੀਆਂ ਨੇ ਫਰੂਟ ਚੁੱਕਣ ਤੇ ਜੀ ਮਤਲਬ ਮੌਸਮ ਦਾ ਹਵਾ ਦਾ ਕੋਈ ਨਾਲ ਤਲਕ ਪੈਂਦਾ ਜਾਂ ਪਈ ਜੋ ਜੀ ਕੁਛ ਦਾ ਫਰਕ ਪੈਂਦਾ ਹੈਗਾ ਜੀ ਬਾਕੀ ਮਤਲਬ ਸਾਰੇ ਚੱਲ ਹੀ ਜਾਂਦੇ ਨੇ ਜੀ ਜਿੰਨੇ ਤੱਕ ਅਹੀਂ ਲਗਵਾਏ ਹੋਏ ਨੇ ਡ੍ਰੈਗਨ ਫਰੂਟ ਦੇ ਬੂਟੇ ਇੱਥੇ ਹੋ ਗਏ ਅਵੋਕਾਡੋ ਦੇ ਹੋ ਗਏ ਅਸੀਂ ਸਾਰੇ ਲਗਵਾਏ ਹੋਏ ਨੇ ਅੰਜੀਰ ਦੇ ਬੂਟੇ ਲਗਵਾਏ ਹੋਏ ਨੇ ਸਾਰਾ ਦਾ ਫਰੂਟ ਸਿਸਟਮ ਜਿਹੜਾ ਹੈਗਾ ਬਹੁਤ ਵਧੀਆ ਹੈਗਾ ਜੀ ਮਤਲਬ ਹਣ ਜੀਰ ਜਰੀ ਆਵਲ ਹੁਣ ਇਸ ਟਾਈਮ ਵੀ ਜੜੀ ਚਲੋ ਹੈਗੀ ਤੇ ਪਹਿਲਾਂ ਦੀ ਪਰ ਇਸ ਟਾਈਮ ਉਧਰ ਰੁਝਾਨ ਜਿਹੜਾ ਜ਼ਿਆਦਾ ਹੋ ਰਿਹਾ ਕਿਦਾਂ ਦਾ ਜਿਹੜਾ ਤੁਹਾਡੇ ਬੂਟੇ ਵਿੱਚ ਹੈ ਕਿਦਾਂ ਦਾ ਰਿਸਪੌਂਸ ਹੈ ਰਿਸਪੌਂਸ ਸਾਡੇ ਕੋਲ ਬਹੁਤ ਵਧੀਆ ਆਇਆ ਜੀ ਅੰਜੀਰ ਦਾ ਅੰਜੀਰ ਸਾਡੇ ਕੋਲ ਖੁਦ ਕੋ ਲੱਗੀ ਹੋਈ ਹੈ ਜੀ ਅੰਜੀਰਾਂ ਵੀ ਲੱਗੀਆਂ ਹੋਈਆਂ ਨੇ ਉਹਨੂੰ ਛੋਟਾ ਜਿਹਾ ਕੋਈ ਮਤਲਬ ਜ਼ਿਆਦਾ ਨਹੀਂ 4-5 ਫੁੱਟ ਦਾ ਬੂਟਾ ਹੈਗਾ ਜੀ ਘਟੋ ਘਟ 30 ਤੋਂ 35 ਫਰੂਟ ਲੱਗੇ ਹੋਏ ਨੇ ਅੰਜੀਰ ਨੂੰ ਜੀ ਮਹਲਾ ਰਿਜ਼ਲਟ ਹੋਦਾ ਹੁੰਦਾ ਪਿਆ ਰਿਜ਼ਲਟ ਬਹੁਤ ਹੀ ਵਧੀਆ ਹੈਗਾ ਜੀ ਜਿਹੜਾ ਡਰੈਗਨ ਫਰੂਟ ਇਹ ਲੋਕ ਮਹਲਾ ਕਹਿੰਦੇ ਪਾ ਜਾਂਦੇ ਇਹਦਾ ਮਤਲਬ ਅਸਲ ਮੈਨੇ ਦੇ ਵਿੱਚ ਕਿਹਨਾ ਚਿਰ ਸਮੇਂ ਬਾਅਦ ਫਲ ਲੱਗਦਾ ਡਰੈਗਨ ਫਰੂਟ ਹੈਗਾ ਜੀ ਜਿਹੜਾ ਦੇਖੋ ਜੀ ਕਈ ਤਾਂ ਜਿਹੜੇ ਬਾਹਰ ਤੋਂ ਬੂਟੇ ਆਂਦੇ ਨੇ ਕਲਕੱਤੇ ਵਗੈਰਾ ਵਾਲੀ ਸਾਈਡ ਤੋਂ ਉਹ ਤੁਹਾਨੂੰ ਕੱਚੀਆਂ ਪਿੰਦਾ ਤਿਆਰ ਕਰਕੇ ਦਿੰਦੇ ਨੇ ਜਿਹੜੇ ਅਸੀਂ ਬੂਟੇ ਇੱਥੋਂ ਲੈ ਨਰਸਰੀ ਤੋਂ ਸਾਡੇ ਤੋਂ ਮਿਲਦੇ ਰਏ ਜੀ ਸਾਡੇ ਲਾਗੇ ਪਿੰਡ ਇੱਕ ਕਲੇਗਲਾ ਬਾਗ ਹੈਗਾ ਜੀ ਡਰੈਗਨ ਫਰੂਟ ਦਾ ਅਸੀਂ ਉੱਥੋਂ ਮਦਰ ਪਲੈਂਟ ਤਿਆਰ ਕਰਵਾਈਦਾ ਹੈਗਾ ਜੀ ਉਹ 2 ਸਾਲ ਦੇ ਵਿੱਚ ਫਰੂਟ ਵਧੀਆ ਸਟਾਰਟ ਕਰ ਦਿੰਦਾ ਹੈਗਾ ਜੀ। ਮਣ ਜੇ ਤੁਹਾਡੇ ਕੋਲ ਕੋਈ ਖਰਦਾ ਤੁਸੀਂ ਉਹਨੂੰ ਪੂਰੇ ਜਿਹੜਾ ਗਾਈਡ ਕਰਕੇ ਦੋਗੇ ਫਿਰ ਪੂਰੀ ਚਾਟੇ ਦੱਸੋ ਅਹਿਮ ਸਾਹਿਬਾ ਲੱਗਣਾ ਉਹਨੂੰ ਫਲ ਲੱਗਣ ਦਾ ਪੂਰਾ ਰਿਸਪੌਂਸ ਮਿਲੇਗਾ। ਜੀ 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 ਪੂਰਾ ਉਹਨੂੰ ਰਿਸਪੌਂਸ ਮਿਲੇਗਾ ਜੀ ਜਿੱਦਾਂ ਹੀ ਦੱਸਾਂਗੇ ਫਰੂਟ ਜਿਹੜਾ ਡ੍ਰੈਗਨ ਫਰੂਟ ਹੈਗਾ ਜੀ ਉਹਨੂੰ ਪਾਣੀ ਘੱਟ ਦੀ ਜ਼ਰੂਰਤ ਪੈਂਦੀ ਹੈਗੀ ਆ। ਥੋੜਾ ਢੇਰੀ ਬਣਾ ਕੇ ਲਗਾਣਾ ਹੈਗਾ ਜੀ ਉਹਨੂੰ। ਕਈ ਲੋਕ ਜਿਹਦਾ ਡ੍ਰੈਗਨ ਫਰੂਟ ਹੈਗਾ ਜੀ ਇੱਕ ਕੈਕਟਸ ਦੀ ਵੈਰਾਈਟੀ ਆ। ਕੈਕਟਸ ਤੁਸੀਂ ਦੇਖੋ ਰੇਤਲੀ ਜ਼ਮੀਨ ਇਹਨੂੰ ਡ੍ਰੈਗਨ ਫਰੂਟ ਨੂੰ ਬਹੁਤ ਹੀ ਲਿਮਟਿਡ ਤੌਰ ਤੇ ਚਾਹੀਦਾ ਹੈਗਾ ਜੀ ਉਹ ਜਦੋਂ ਤੁਹਾਡੇ ਤੋਂ ਕਿਲ ਮਲੋ ਘਰ ਦੇ ਵਿੱਚ ਪਰਚੇਸ ਕਰਨੇ ਨਰਸਰੀ ਲਗਾਉਣੀ ਹੋ ਤਾਂ ਇਹ ਪ੍ਰੋਪਰ ਡਰੈਸ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕਰੋ ਇਹ ਜੀ ਆਪਣੇ ਕੋਲ ਸਾਰਾ ਸਿਸਟਮ ਅਵੇਲੇਬਲ ਹੈਗਾ ਜੀ ਘਰ ਵਿੱਚ ਜਾ ਕੇ ਅਸੀਂ ਬੂਟੇ ਵਗੈਰਾ ਸਾਰੇ ਤਿਆਰ ਕਰਕੇ ਦੇਈਦੇ ਨੇ ਘਰੇ ਵੀ ਜਾ ਕੇ ਲਗਾਓ ਆਈ ਦੇ ਜੇ ਨੇ ਪਾਰਕ ਵਗੈਰਾ ਬਣਾਉਂਦਾ ਸਾਡੇ ਕੋਲ ਪੂਰਾ ਖਾਸ ਪ੍ਰਬੰਧ ਹੈ ਜੀ ਬਾਕੀ ਆਪਣੇ ਕੋਲ ਇੱਥੇ ਨਰਸਰੀ ਦੇ ਵੀ ਜਿਹੜਾ ਕੋਈ ਆਏਗਾ ਉਹਨੂੰ ਵੀ ਇੱਥੇ ਗਮਲੇ ਤਿਆਰ ਕਰਕੇ ਹੀ ਦੇ ਸਕਦੇ ਆ ਕਿ ਮਿੱਟੀ ਵਗੈਰਾ ਪਾ ਪੂ ਕੇ ਪੂਰਾ ਤਿਆਰ ਕਰਕੇ ਐਡਰੈਸ ਸਾਡਾ ਨਿਸ਼ਾਰਾ ਰੋਡ ਜ਼ਿਲ੍ਹਾ ਗੁਰਦਾਸਪੁਰ ਜੀ ਕੋਈ ਨੰਬਰ ਜਰਾ ਜਓ ਸਾਡੇ ਨੰਬਰ ਜੀ ਆਪਣਾ ਹੈ ਜਿਹੜੇ 8354832703 ਸੋ ਇਹ ਸਾਨੂੰ ਨਰਸਰੀ ਮਾਲਕ ਜਿੰਨਾ ਨਾਲ ਸਾਰੀ ਗੱਲਬਾਤ ਜਿਹੜੀ ਆ ਸਾਂਝੀ ਕੀਤੀ ਆ ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਇੱਕ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ ਇਹ ਜਿਹੜੇ ਨਰਸਰੀ ਦੇ ਮਾਲਕ ਨੇ ਇਹ ਜਿਹੜੇ ਪੰਜਾਬ ਦੇ ਨਹੀਂ ਆ ਪਾਥੋਟ ਪੰਜਾਬ ਤੋਂ ਬਾਹਰ ਆਏ ਨੇ ਸੋ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇੱਥੇ ਆਪਣਾ ਇੱਕ ਉਹਨਾਂ ਦੇ ਫਾਦਰ ਸਾਹਿਬ ਦੇ ਉਹਨੋਂ ਪਹਿਲਾਂ ਇੱਕ ਮਾਲੀ ਦਾ ਕੰਮ ਕਰਦੇ ਸੀ ਹੁਣ ਇਹਨਾਂ ਆਪਣੀ ਜਿਹੜੀ ਨਰਸਰੀ ਜਿਹੜੀ ਆ ਆਪਣੇ ਲਾ ਕੇ ਠੇਕੇ ਤੇ ਜਿਹੜੀ ਪਾਲੀ ਜਮੀਨ ਲਾ ਕੇ ਤਾਂ ਆਪਣਾ ਹੀ ਜਿਹ ਤੁਹਾਡੇ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਡੀ ਮੇਨ ਸਟੋਰੀ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਬਾਹਰੋਂ ਵਾਲ ਨੂੰ ਜਿਹੜੇ ਕੋਚ ਕਰਦੇ ਨੇ ਲੱਖਾਂ ਰੁਪਏ ਲਗਾ ਕੇ ਸੋ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਕਹਿੰਦੇ ਨੇ ਵੀ ਜਿਹਨੂੰ ਆ ਗਿਆ ਤਰੀਕਾ ਉਸ ਦਾ ਇੱਥੇ ਅਮਰੀਕਾ ਸੋ ਇਹ ਜਿਹੜਾ ਛੋਟਾ-ਮੋਟਾ ਪਲਾਂਟ ਲਗਾ ਕੇ ਜਿਹੜਾ ਆਪਣਾ ਰੋਜ਼ਗਾਰ ਜਿਹੜਾ ਇੱਥੇ ਚਲਾ ਸਕਦੇ ਮੈਂ ਤੁਹਾਡਾ ਆਪਣਾ ਲਾਪਰੇਸ਼ੀ ਖੁਸ਼ੀਪੁਰ